ਅੱਜ ਮੈਨੂੰ ਬੜੀ ਹਰਾਨੀ ਹੋਈ ਹੈ ਕਿ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਬੈਠੇ ਹੈ ਤੇ ਉਹਨਾਂ ਨੇ ਕਿਹਾ ਕਿ ਮੈਂ ਪੂਰੀ ਤਰ੍ਹਾਂ ਕਾਂਗਰਸ ਦੀ ਅਮਦਦ ਕਰਦਾ ਹਾਂ ਸਰਦਲ ਬਲਕੌਰ ਸਿੰਘ ਨੇ ਮੈਨੂੰ ਕਿਹਾ ਕਿ ਹੁਣ ਮੈਂ ਇਹਨਾਂ ਦਾ ਨਵਾਂ ਗੀਤ ਰਿਲੀਜ਼ ਕਰ ਰਹੇ ਹਾਂ ਤੇ ਜੇ ਮੈਂ ਇੱਕ ਹਫ਼ਤਾ ਤੋਂ ਡੇ ਇਲੈਕਸ਼ਨਾਂ ਤੋਂ ਪਹਿਲਾਂ ਇਸ ਨੂੰ ਰਿਲੀਜ਼ ਕਰ ਦੰਗਾ ਤੇ ਤੁਸੀਂ 2 ਲੱਖ ਤੋਂ ਉੱਤੇ ਵੋਟ ਤੇ ਸੰਗਰੂਰ ਤੋਂ ਪਾਰਲੀਮੈਂਟ ਦੀ ਸੀਟ ਜਿੰਨੀ ਸੀਗੀ ਮੇਰਾ ਦਿਲ ਵੀ ਇਕੱਠਾ ਹੋ ਗਿਆ ਮੇਰਾ ਮਨ ਵੀ ਡੇਡੇ ਕੱਢੀ ਜਾਂਦਾ ਹੈ ਤੇ ਮੈਂ ਆਪਣੇ ਆਪ ਨੂੰ ਸਮਝਾ ਨਹੀਂ ਸਕਦਾ ਕਿ ਐਡੇ ਤਖੜੇ ਸਿੱਖ ਜਿਨ੍ਹਾਂ ਨੇ ਆਪ ਜ਼ੁਲਮ ਦਾ ਸਾਹਮਣਾ ਕੀਤਾ ਹੋਵੇ ਤੇ ਆਪਣੇ ਕਾਤਲਾਂ ਦੀ ਤਾਰੀਫ਼ ਕਰਨ ਤਰੀਫ ਕਰਕੇ ਉਹਨਾਂ ਨੂੰ ਵੋਟਾਂ ਪਾਉਣ ਸੋ ਮੇਰਾ ਮਨ ਅੱਜ ਕਾਫੀ ਖਰਾਬ ਹੋਇਆ ਹੋਇਆ ਥੋੜਾ ਬੰਦ ਰਿਹਾ ਹੋਇਆ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਵੱਲੋਂ ਕਾਂਗਰਸ ਤੇ ਸੁਖਪਾਲ ਸਿੰਘ ਖੈਰਾ ਨੂੰ ਸਮਰਥਨ ਦੇਣ ਕਾਰਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਸਿਮਰਨਜੀਤ ਸਿੰਘ ਮਾਨ ਨੂੰ ਸਦਮਾ ਲੱਗਾ ਹੈ ਮਾਨ ਹੋਰਾਂ ਦਾ ਕਹਿਣਾ ਹੈ ਕਿ ਬਲਕੌਰ ਸਿੰਘ ਹੋਰਾਂ ਨੇ ਉਹਨਾਂ ਨੂੰ ਸਮਰਥਨ ਤੇ ਸਾਥ ਦੇਣ ਦੀ ਗੱਲ ਆਖੀ ਸੀ ਲੇਕਿਨ ਉਹਨੋਂ ਕਾਂਗਰਸ ਦੇ ਨਾਲ ਜਾ ਖੜੇ ਹੋਏ ਨਹੀਂ ਇਸ ਗੱਲ ਤੋਂ ਉਹਨਾਂ ਨੂੰ ਦੁੱਖ ਲੱਗਾ ਮਾਨ ਨੇ ਕਿਹਾ ਕਿ 84 ਕਤਲੇਆਮ ਕਰਵਾਉਣ ਵਾਲੀ ਸਿੱਖ ਨਸਲ ਕੁਸ਼ੀ ਕਰਵਾਉਣ ਵਾਲੀ ਕਾਂਗਰਸ ਦੇ ਹੱਕ ਵਿੱਚ ਖੜ ਕੇ ਬਲਕੌਰ ਸਿੰਘ ਹੋਰਾਂ ਨੇ ਉਹਨਾਂ ਦਾ ਦਿਲ ਦੁਖਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਿਮਰਨਜੀਤ ਸਿੰਘ ਮੌਣ ਪੰਥ ਦਾ ਦਾਸ ਅੱਜ ਮਲੇਰ ਕੋਟਲੇ ਤੇ ਹਲਕੇ ਤੋਂ ਇੱਕ ਜ਼ਰੂਰੀ ਗੱਲ ਕਰਨਾ ਚਾਹੁੰਦਾ ਜੋ ਸਿੱਖ ਕੌਮ ਦੇ ਵਿਸ਼ੇ ਦੇ ਉੱਤੇ ਹੈਗੀ ਹੈ ਮੈਂ ਟੀਵੀ ਤੇ ਵਿੱਚ ਦੇਖਿਆ ਕਿ ਮੂਸੇਵਾਲ ਸਾਹਿਬ ਜਿਹੜੇ ਸਾਡੇ ਸ਼ਹੀਦ ਕੀਤੇ ਗਏ ਹੈ ਸਰਕਾਰ ਨੇ ਗੈਂਗਸਟਰਾਂ ਦੇ ਰਾਹੀਂ ਤੇ ਮੇਰੇ ਬਹੁਤ ਕਰੀਬ ਸੀਗੇ ਤੇ ਪਿਛਲੇ ਇਲੈਕਸ਼ਨਾਂ ਦੇ ਵਿੱਚ ਉਹ ਮੇਰੀ ਅੰਦਾਜ਼ ਵੀ ਕਰਦੇ ਸੀਗੇ ਔਰ ਕਰਨਾ ਚਾਹੁੰਦੇ ਸੀਗੇ ਇੱਕ ਦਿਨ ਉਹਨਾਂ ਨੇ ਮੈਨੂੰ ਟੈਲੀਫੋਨ ਕੀਤਾ ਕਿ ਮਾਨ ਸਾਹਿਬ ਤੁਸੀਂ ਮੈਨੂੰ ਕਦੋਂ ਮਿਲਣਾ ਹੋਗੇ ਮੈਂ ਜਵਾਬ ਦਿੱਤਾ ਕਿ ਮੈਂ ਸਾਰਾ ਸਭ ਚੇਤੇ ਆਉਂਗਾ ਫਿਰ ਜਿੱਦਣ ਉਹਨਾਂ ਦਾ ਸੰਸਕਾਰ ਸੀਗਾ ਜਿਹੜੇ ਖੇਤਾਂ ਦੇ ਵਿੱਚ ਸੰਸਕਾਰ ਕੀਤਾ ਗਿਆ ਜਿਹੜੀ ਜਗ੍ਹਾ ਦੇ ਉੱਤੇ ਲਕੜਾਂ ਲਾਈਆਂ ਗਈਆਂ ਉਹਨਾਂ ਦਾ ਸ਼ਰੀਰ ਰੱਖਿਆ ਗਿਆ ਮੈਂ ਕਿਹਾ ਮੁਸੇਵਾਲ ਮੈਂ ਤਾਂ ਤੇਰੇ ਕੋਲੇ ਆ ਗਿਆ ਪਰ ਤੂੰ ਚਲੇ ਗਿਆ ਸੋ ਮੈਨੂੰ ਅੱਜ ਬਹੁਤ ਸਤਵਾ ਲੱਗਿਆ ਕਿ ਮੁਸੇਵਾਲ ਸਾਹਿਬ ਦੇ ਬਜ਼ੁਰਗ ਸਰਦਾਰ ਬਲਕੌਰ ਸਿੰਘ ਜਿਨ੍ਹਾਂ ਨੇ ਫੌਜ ਦੀ ਸੇਵਾ ਕੀਤੀ ਹੈ ਤੇ ਅਮਰਕੌਰ ਦੇ ਵਿੱਚ ਸੀਗੇ ਸਾਰਿਆਂ ਨੂੰ ਚੇਤਾ ਹੋਣਾ ਚਾਹੀਦਾ ਇਹਨਾਂ ਦੇ ਜੀਵਨ ਦਾ ਕਿ ਜਿਹੜਾ ਪਹਿਲਾ ਟੈਂਕ ਫੋਰਸ ਦਾ ਲਦਾਖ ਕੇ ਹੈ ਇਸ ਰਾਰ ਬਲਕਾਰ ਸਿੰਘ ਨੇ ਆਪ ਹਵਾਈ ਜਹਾਜ਼ ਦੇ ਵਿੱਚ ਚੜ੍ਹਿਆ ਸੀਗਾ ਕਿਉਂ ਕਰਕੇ ਇਹੀ ਇਹੋ ਜੇ ਟੈਂਕ ਨੂੰ ਚਲਾਉਣ ਵਾਲੇ ਸੀਗੇ ਜਿਹੜੇ ਉਹ ਟੈਂਕ ਨੂੰ ਹਵਾਈ ਜਹਾਜ਼ ਦੇ ਉੱਤੇ ਚੜ੍ਹ ਸਕਦੇ ਸੀਗੇ ਸੋ ਜਦੋਂ ਭੋਗ ਪਿਆ ਮੋਸਵਾਲ ਸਾਹਿਬ ਦਾ ਮੈਂ ਉਦੋਂ ਵੀ ਹਾਜ਼ਰੀ ਦਿੱਤੀ ਹੈ ਉਸ ਤੋਂ ਪਹਿਲਾਂ ਮੋਸਵਾਲ ਸਾਹਿਬ ਜੇ ਤੋ ਸ਼ਹੀਦ ਹੋ ਗਏ ਸੀਗੇ ਸਰਾਟ ਬਲਕੌਰ ਸਿੰਘ ਨੇ ਮੈਨੂੰ ਕਿਹਾ ਕਿ ਹੁਣ ਮੈਂ ਇਹਨਾਂ ਦਾ ਨਵਾਂ ਗੀਤ ਰਿਲੀਜ਼ ਕਰ ਰਹੇ ਹਾਂ ਤੇ ਜੇ ਮੈਂ ਇੱਕ ਹਫ਼ਤਾ ਤੋੜੇ ਇਲੈਕਸ਼ਨਾਂ ਤੋਂ ਪਹਿਲਾਂ ਇਸ ਨੂੰ ਰਿਲੀਜ਼ ਕਰ ਦਿੰਦਾ ਤੇ ਤੁਸੀਂ 2 ਲੱਖ ਤੋਂ ਉੱਤੇ ਵੋਟ ਤੇ ਸੰਗਰੂਰ ਤੋਂ ਪਾਰਲਮੈਂਟ ਦੀ ਸੀਟ ਜਿੰਨੀ ਸੀਗੀ ਅੱਜ ਮੈਨੂੰ ਬੜੀ ਹਰਾਨੀ ਹੋਈ ਹੈ ਕਿ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਬੈਠੇ ਹੈ ਤੇ ਉਹਨਾਂ ਨੇ ਕਿਹਾ ਕਿ ਮੈਂ ਪੂਰੀ ਤਰ੍ਹਾਂ ਕਾਂਗਰਸ ਦੀ ਅਮਦਦ ਕਰਦਾ ਹੈ ਕੌਂਗਰੈਸ ਪਾਰਟੀ ਇੱਕ ਅਜਿਹੀ ਜਮਾਤ ਹੈ ਜਿਸ ਨੇ ਦਰਬਾਰ ਸਾਹਿਬ ਦੇ ਉੱਤੇ 1984 ਦੇ ਵਿੱਚ ਫੌਜੀ ਹਮਲਾ ਬਰਤਾਨੀਆ ਤੇ ਰੂਸ ਦੀ ਫੌਜ ਨੂੰ ਨਾਲ ਲੈ ਕੇ ਕੀਤਾ ਸੀਗਾ ਤੇ ਸਾਡੇ ਕੋਈ 5000 ਸਿੰਘ ਸ਼ਹੀਦ ਕਰਦੇ ਸੀਗੇ ਸਣੇ ਸਾਡੇ ਆਉਣ ਵਾਲੇ ਲੀਡਰ ਸੰਜਨੈਲ ਸਿੰਘ ਭਿੰਡਰਵਾਲਾ ਜੰਨਤ ਦੀ ਛਾਤੀ ਦੇ ਉੱਤੇ 74 ਗੋਲੀਆਂ ਲੱਗੀਆਂ ਸੀਗੀਆਂ। ਸнт ਜਰਨੈਲ ਸਿੰਘ ਭਿੰਡਰਾਵਾਲੇ ਆਪਣੇ ਬੰਕਰ ਤੋਂ ਉਸ ਦਿਨ ਬਾਹਰ ਆ ਗਏ ਸੀਗੇ ਤੇ ਜਿੱਥੇ ਦੋ ਨਿਸ਼ਾਨ ਸਾਹਿਬ ਹੈਗੇ ਆ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਦੇ ਵਿਚਾਲੇ ਉੱਥੇ ਉਹਨਾਂ ਨੇ ਮੁਕਾਬਲਾ ਹਿੰਦ ਫੌਜ ਤੱਕ ਕੀਤਾ। ਉਹ ਸ਼ਹੀਦ ਹੋ ਗਏ। ਤੇ ਇੰਦਰ ਗਾਂਧੀ ਤੇ ਭਾਜਪਾ ਨੇ ਇਕੱਠੇ ਹੋ ਕੇ ਇਹ ਆਪਰੇਸ਼ਨ ਬਲੂ ਸਟਾਰ ਕੀਤਾ ਪਰ ਸ਼ਰਮਿੰਦੀ ਦੀ ਗੱਲ ਇਹ ਹੈ ਕਿ ਉਸ ਵੇਲੇ ਇੰਡੀਆ ਦੇ ਪ੍ਰੈਜ਼ੀਡੈਂਟ ਗਿਆਨੀ ਜ਼ੈਲ ਸਿੰਘ ਇੱਕ ਸੀਗੇ ਨਾ ਰਿਹਾ ਉਹਨਾਂ ਦਾ ਖਤਾਬ ਗਿਆਨੀ ਸੀਗਾ ਤੇ ਉਹ ਸਾਰੀ ਫੌਜ ਦੇ ਕਮਾਂਡਰ ਸੀਗੇ ਜਿਵੇਂ ਸਾਨੂੰ ਇੰਡੀਆ ਦਾ ਸਵਧਾਨ ਦੱਸਦਾ ਤੇ ਉਹਨੇ ਕਿਸੇ ਸਾਜ਼ ਦیتے ਕਿ ਦਰਬਾਰ ਸਾਹਿਬ ਦੇ ਉੱਤੇ ਇਹੋ ਜਿਹਾ ਫੌਜੀ ਹਮਲਾ ਕਾਂਗਰਸ ਪਾਰਟੀ ਕਰ ਦਵੇ ਤੇ ਉਹ ਇੰਡੀਆ ਦੇ ਪ੍ਰੈਜ਼ੀਡੈਂਟ ਹੋਣ ਮੈਂ ਰਾਸ਼ਟਰਪਤੀ ਤਾਨੀ ਸੱਦਕੂ ਕਹਿੰਦੇ ਕਿ ਰਾਸ਼ਟਰਪਤੀ ਸੱਦ ਸਰੂਪ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਹੈ ਉਹ ਸਾਡੇ ਟੌਮੀ ਰਾਸ਼ਟਰਪਿਤਾ ਹੈਗੇ ਆ ਤਾਂ ਮੈਂ ਪ੍ਰੈਜ਼ੀਡੈਂਟੀ ਸੰਦਨ ਜਾਨੀ ਸਹਿਲ ਸਿੰਘ ਉਹਦੇ ਨਾਲ ਮੇਰੇ ਦਿਲ ਨੂੰ ਇਹੋ ਜਿਹਾ ਝਟਕਾ ਲੱਗਿਆ ਕਿ ਮੈਂ ਫੈਸਲਾ ਕਰ ਲਿਆ ਕਿ ਮੈਂ ਇੰਡੀਅਨ ਪੁਲਿਸ ਸਰਵਿਸ ਦੀ ਨੌਕਰੀ ਨਹੀਂ ਕਰੂੰਗਾ ਤੇ ਸਿਫਰ ਦੇੂੰਗਾ ਤੇ 6 ਤਰੀਕ ਨੂੰ ਬਲੂ ਸਟਾਰ ਹੁੰਦਾ ਜੂਨ ਨੂੰ 1984 ਨੂੰ ਤੇ 17 ਜੂਨ ਨੂੰ ਮੈਂ ਜਾ ਕੇ ਸੋਚ ਸਮਝ ਕੇ ਆਪਣਾ ਸਟੀਫਰ ਪ੍ਰੈਜ਼ੀਡੈਂਟ ਸੈਲਸਿੰਗ ਨੂੰ ਪੇਸ਼ ਦਿੰਦਾ ਹੈਗਾ ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਜਿਹੜੇ ਇੰਦਰਾ ਗਾਂਧੀ ਦੇ ਘਰ ਦੇ ਵਿੱਚ ਮੇਰੇ ਦੋਸਤ ਡੂਨ ਸਕੂਲ ਦੇ ਸੀਗੇ ਕੀ ਤੁਹਾਨੂੰ ਫੜ ਕੇ ਬਹੁਤ ਤਸੀਹੇ ਦੇਣੇ ਆ ਤੇ ਤੁਸੀਂ ਰੂਪੋਸ਼ ਹੋ ਜੋ ਮੈਂ ਫੇਰ ਆਪਣਾ ਘਰ ਛੱਡ ਕੇ ਬੰਬੇ ਰੂਪੋਸ਼ ਹੋ ਗਿਆ ਪਰ ਨੇਪਾਲ ਦੇ ਬਾਰਡਰ ਉੱਤੇ ਮੈਂ ਫੜਿਆ ਗਿਆ ਤੇ 5 ਸਾਲ ਫਿਰ ਮੈਨੂੰ ਰਜੀਵ ਗਾਂਧੀ ਜਿਹੜਾ ਅਗਲਾ ਪ੍ਰਾਈਮ ਮਿਨਿਸਟਰ ਬਣਿਆ ਇੰਦਰਾ ਗਾਂਧੀ ਦਾ ਪੁੱਤ ਉਸਨੇ ਤਸੀਹੇ ਵੀ ਦਿੱਤੇ ਜ਼ਨਲਤ ਵੀ ਕੀਤੀ ਜੋ ਕੁਸ਼ ਕੀਤਾ ਮੈਂ ਸਹਿ ਲਿਆ ਚੁ ਕਰਕੇ ਮੈਂ ਚੌਪੇ ਸਾਹਿਬ ਦਾ ਪਾਠ ਕਰਦਾ ਸੀਗਾ ਜੇ ਮੈਨੂੰ ਸੰਤ ਚਨਦ ਸਿੰਘ ਪਿੰਡਾ ਬੜੇ ਨੇਤਾ ਹੱਸੇਗਾ ਤੇ ਇੰਤਰਾ ਗਾਂਧੀ ਤੋਂ ਬਾਅਦ ਅਰਜੀਵ ਗਾਂਧੀ ਇੰਡੀਆ ਦੇ ਪ੍ਰਾਈਮ ਮਿਨਿਸਟਰ ਬਣ ਗਏ ਤੇ ਉਹਨਾਂ ਨੇ ਸਾਰੇ ਇੰਡੀਆ ਦੇ ਵਿੱਚ ਸਿੱਖਾਂ ਦੀ ਕਤਲੇਆਮ ਕਰਾਈ ਜੈਨੋਸਾਈਡ ਕਰਾਈ ਉਸ ਤੋਂ ਪਹਿਲਾਂ ਜਦੋਂ ਫੌਜ ਨੇ ਬਲੂ ਸਟਾਰ ਦਰਵਾਜ਼ਾ ਸਭ ਤੇ ਕੀਤਾ ਸਾਡੀ ਸਿੱਖ ਰੈਫਰੈਂਸ ਲਾਇਬ੍ਰੇਰੀ ਤੇ ਦਰਬਾਰ ਸਾਹਿਬ ਦਾ ਦੋ ਸ਼ਖਰਨਾ ਵੀ ਫੋਰ ਲੁੱਟ ਕੇ ਲੈ ਗਈ ਜੋ ਅਜੇ ਤੱਕ ਵਾਪਸ ਨਹੀਂ ਕੀਤਾ ਐਸਟਰਾ ਇਹ ਕਾਂਗਰਸ ਪਾਰਟੀ ਨੇ ਸਾਡੇ ਬੱਚੇ ਮਾਰੇ ਐ ਉਹਨਾਂ ਦੇ ਸਿਰਾਂ ਦੇ ਵਿੱਚ ਟਾਇਰ ਪਾ ਕੇ ਅੱਗ ਲਾਈ ਐ ਸਾਡੀਆਂ ਬੀਬੀਆਂ ਦੀ ਬੇਪੱਥੀ ਕੀਤੀ ਐ ਔਰ ਅੱਜ ਤੱਕ ਅਸੀਂ ਇਹਨਾਂ ਦਾ ਜ਼ੁਲਮ ਕਿੱਤਾ ਹੋਇਆ ਭੁੱਲ ਨਹੀਂ ਸਕਦੇ ਫਿਰ ਜਦੋਂ ਮੈਂ ਮੈਂਬਰ ਪਾਰਲੀਮੈਂਟ ਬਣ ਗਿਆ ਤੇ ਮੈਨੂੰ ਖਬਰਾਂ ਆਉਣ ਲੱਗ ਪਈਆਂ ਕਿ ਭਾਜਪਾ ਆਰਐਸਐਸ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਇਹਦੇ ਹੋਮ ਮਿਨਿਸਟਰ ਅਮਿਤ ਸ਼ਾਹ ਜੈਸ਼ੰਕਰ ਫੋਰਨ ਮਿਨਿਸਟਰ ਤੇ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਡੋਇਲ ਤੇ ਰੌਡਾ ਮੁਖੀ ਤੇ ਸਾਬਕਾ ਮੁਖੀ ਰਾਇਲ ਦਾ ਗੋਇਲਾ ਮੇਰਾ ਖਿਆਲੋ ਤਾ ਨਾ ਉਹਨਾਂ ਨੇ ਪਾਲਿਸੀ ਬਣਾਈ ਕਿ ਜਿਹੜੇ ਵੀ ਸਿੱਖ ਆਜ਼ਾਦੀ ਦੀ ਗੱਲ ਕਰਦੇ ਆ ਉਹਨਾਂ ਨੂੰ ਬੇਸ਼ੱਕ ਇੰਡੀਆ ਛੋਣ ਬੇਸ਼ੱਕ ਬਾਹਰ ਦੇ ਮੁਲਕਾਂ ਦੇ ਵਿੱਚ ਛੋਣ ਉਹਨਾਂ ਨੂੰ ਗੋਲੀ ਨਾਲ ਮਰਵਾਇਆ ਜਾਵੇ ਜਦੋਂ ਇਹੋ ਜੀ ਪਾਲਿਸੀ ਖਤਿਆਰ ਕਰ ਲਈ ਉਹਦੇ ਤਹਿਤ ਮੁਸੇਵਾਲ ਸਾਹਿਬ ਨੂੰ ਪਹਿਲੇ ਸੀਗੇ ਜਿਹਨਾਂ ਨੂੰ ਮਾਰਿਆ ਗਿਆ ਸਾਡੇ ਚੀਫ ਮਿਨਿਸਟਰ ਸਾਹਿਬ ਹੈ ਮਿਸਰਮਾਨ ਉਹਨਾਂ ਨੂੰ ਦਿੱਲੀ ਦੀ ਪੁਲਿਸ ਤੇ ਆਈਪੀ ਨੇ ਇਤਲਾਹ ਦਿੱਤੀ ਕਿ ਮੁਸੇਵਾਲ ਸਾਹਿਬ ਦੀ ਜਾਨ ਨੂੰ ਖਤਰਾ ਹੈ ਤੇ ਕੀਫਨਸਸਾਬ ਮਾਨਸਾਬ ਨੇ ਉਸ ਦਿਨ ਮੁੰਸੇਵਾਲ ਸਾਹਿਬ ਦੀ ਜਿਹੜੀ ਸਕਿਉਰਿਟੀ ਸੀ ਉਹਨੂੰ ਬਹੁਤ ਘਟਾਤਾ ਘਟਾਉਣ ਤੋਂ ਬਾਅਦ ਜਿਹੜੇ ਸਰਕਾਰ ਦੇ ਖਰੀਤੇ ਹੋਏ ਗੈਂਗਸਟਰ ਸੀਗੇ ਉਹਨਾਂ ਨੇ ਮੁੰਸੇਵਾਲ ਸਾਹਿਬ ਨੂੰ ਗੱਡੀ ਵਿੱਚ ਜਾਂਦੇ ਆ ਘੇਰ ਕੇ ਉਹਨਾਂ ਨੂੰ ਮਾਰ ਦਿੱਤਾ ਮੈਂ ਉਸ ਪਿੰਡ ਵੀ ਗਿਆ ਜਿੱਥੇ ਉਹਨਾਂ ਨੂੰ ਮਾਰੇ ਗਿਆ ਤੇ ਇਹਨਾਂ ਦੇ ਪਿਤਾ ਬਲਕੌਰ ਸਿੰਘ ਜੀ ਨੇ ਕਿਹਾ ਕਿ ਮੈਂ ਬਥੇਰਾ ਕਿ ਆਪਣੇ ਲੜਕੇ ਨੂੰ ਕਿ ਮੈਨੂੰ ਨਾਲ ਲੈ ਕੇ ਚੱਲ ਪਰ ਮੈਨੂੰ ਲੈ ਕੇ ਨਹੀਂ ਗਿਆ ਚਲੋ ਉਹ ਦਿਨ ਚਲੇ ਗਿਆ ਫਿਰ ਜਦੋਂ ਮੈਂ ਮੈਂਬਰ ਪਾਰਲੀਮੈਂਟ ਬਣਿਆ ਜੀਡੀਐ ਨਿਊਜ਼ ਆ ਰਹੀਆਂ ਸੀ ਕਿ ਇਹ ਪਾਲਿਸੀ ਦੀਆਂ ਕਿ ਸਿੱਖਾਂ ਨੂੰ ਮਾਰ ਦੇਣਾ। ਸਮੇਂ ਫੇਡ ਪਾਰਲੀਮੈਂਟ ਦੇ ਵਿੱਚ ਕੱਲਾ ਮੈਂਬਰ ਸੀਗਾ। 543 ਹੋਰ ਮੈਂਬਰ ਬੈਠੇ ਸੀਗੇ। ਮੇਰਾ ਸਾਥੀ ਕੋਈ ਹੈ ਨਹੀਂ ਸੀਗਾ। ਸਿੱਖ ਮੈਂਬਰ ਸੀਗੇ ਪਰ ਉਹ ਕਾਂਗਰਸ ਦੇ ਸੀਗੇ ਜਾਂ ਹੋਰ ਕਿਸੇ ਪਾਰਟੀ ਭਾਜਪਾ ਦੇ ਸੀਗੇ। ਉਹਨਾਂ ਨੇ ਤਾਂ ਮੇਰਾ ਕੀ ਸਾਥ ਦੇਣਾ ਸੀਗਾ। ਫਿਰ ਮੈਂ ਜਿਗਰਾ ਖਿੱਚਤਾ ਤੇ ਸਪੀਕਰ ਨੇ ਬਿਰਲੇ ਨੇ ਬਹੁਤ ਕੋਸ਼ਿਸ਼ ਕੀਤੀ ਕਿ ਮੈਨੂੰ ਬੋਲਣ ਨਾ ਦੇਵੇ ਪਰ ਮੈਂ ਉੱਥੇ ਐਲਾਨ ਕਰਤਾ ਕਿ ਸਰਕਾਰ ਨੇ ਕੈਂਡੀਡੇਟਾਂ ਦੇ ਵਿੱਚ ਸਿੱਖਾਂ ਨੂੰ ਕਤਲ ਕਰਾਇਆ ਨਿਹਜ ਸਿੰਘ ਸਾਹਿਬ ਨੂੰ ਮਰਗ ਸਾਹਿਬ ਨੂੰ sukhdul singh ਨੂੰ ਬ੍ਰਿਟਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਲਖਬੀਰ ਸਿੰਘ ਰੋਡੇ ਨੂੰ ਤੇ ਇੰਡੀਆ ਦੇ ਵਿੱਚ ਹਰਿਆਣੇ ਦੇ ਵਿੱਚ ਟੱਕਰ ਮਰਵਾ ਕੇ ਦੀਪ ਸਿੰਘ ਸਿੱਧੂ ਨੂੰ ਤੇ ਪੰਜਾਬ ਦੇ ਵਿੱਚ ਮੋਸੇਵਾਲ ਨੂੰ ਜੇ ਜੋ ਮੈਂ ਕਿਹਾ ਉਹ ਤੋਂ ਬਾਅਦ ਬੀਬੀ ਸੋਨੀਆ ਗਾਂਧੀ ਜਿਹੜੀ ਲੀਡਰ ਹੈ ਕਾਂਗਰਸ ਦੇ ਉਹ ਪਾਰਲੀਮੈਂਟ ਦੇ ਅਗਲੀ ਸੀਟ ਤੇ ਬੈਠੇ ਸੀਗੇ ਤੇ ਮੈਂ ਉਹਨਾਂ ਦੇ ਨਾਲ ਜਾ ਕੇ ਬੈਠ ਗਿਆ ਮੈਂ ਕਿਹਾ ਮੈਨੂੰ ਕਸ਼ਮੀਰ ਦੇ ਸਾਬਕਾ ਚੀਫ ਮਿਨਿਸਟਰ ਸਾਹਿਬ ਫਰੂਕ ਅਬਦੁੱਲ ਨੇ ਦੱਸਿਆ ਕਿ ਕੈਨੇਡਾ ਦੇ ਵਿੱਚ ਹੋਰ ਸਰਕਾਰ ਨੇ ਕਤਲ ਕਰਾਤੇ ਆ ਤੇ ਮੈਂ ਬੀਬੀ ਸੋਨੀਆ ਗਾਂਧੀ ਨੂੰ ਕਿਹਾ ਕਿ ਤੁਸੀਂ ਆਪੋਜੀਸ਼ਨ ਦੇ ਡੀਡਰੋ ਤੁਸੀਂ ਬਿਆਨ ਦੇਣ ਨੂੰ ਤਿਆਰ ਹੋ ਪਾਰਲੀਮੈਂਟ ਦੇ ਵਿੱਚ ਕਿ ਸਿੱਖਾਂ ਨੂੰ ਇਸ ਤਰ੍ਹਾਂ ਭਾਰਤ ਦੇ ਮੁਲਕਾਂ ਦੇ ਵਿੱਚ ਸਰਕਾਰ ਨੇ ਕਤਲ ਕਰਾਇਆ ਬੀਬੀ ਸੋਨੀਆ ਗਾਂਧੀ ਕਹਿੰਦੇ ਹਾਂ ਮੈਂ ਕਰੂੰਗੀ ਪਰ ਬਾਅਦ ਵਿੱਚ ਜਦੋਂ ਮੈਂ ਕਾਂਗਰਸ ਦੇ ਲੀਡਰ ਨੂੰ ਪੁੱਛਿਆ ਉਹਨਾਂ ਨੇ ਕਿਹਾ ਕਿ ਇਹ ਜਿਹੜੇ ਸਿੱਖ ਸਰਕਾਰ ਨੇ ਮਰਵਾਏ ਐ ਇਹ ਇੰਡੀਆ ਦੀ ਨੈਸ਼ਨਲ ਪਾਲਿਸੀ ਹੈ ਇੰਸ਼ਯੁਰ ਦੇ ਨੈਸ਼ਨਲ ਪਾਲਿਸੀ ਹੈ ਤੇ ਅਸੀਂ ਇੰਡੀਆ ਦੇ ਨਾਲ ਵਫਾਦਾਰ ਐ ਅਸੀਂ ਇੰਡੀਆ ਦੀ ਨੈਸ਼ਨਲ ਪਾਲਿਸੀ ਦੇ ਖਲਾਫ ਨਹੀਂ ਬੋਲ ਸਕਦੇ ਬੋਲ ਸਕਦੇ ਔਤਬਾਦ ਮੈਂ ਪਾਰਲੀਮੈਂਟ ਦੀ ਗੈਲਰੀ ਦੇ ਵਿੱਚ ਸੀਗਾ ਸਤ ਸੰਬੀਰ ਸਿੰਘ ਮਿਲੇ ਉਹਨਾਂ ਨੂੰ ਮੈਂ ਦੱਸਿਆ ਉਹਨਾਂ ਦੇ ਸਰਦਾਰ ਜੀ ਸਾਹਿਬ ਬੀਬੀ ਹਰਸਿਮਰਤ ਕੌਰ ਬਿਨਾਲ ਸੀਗੇ ਕਿ ਆਪਾ ਤਿੰਨ ਮੈਂਬਰ ਹੈ ਪਾਰਲੀਮੈਂਟ ਚੱਲ ਰਹੀ ਹੈ ਤੇ ਆਪਾਂ ਮੇਰਾ ਮਤਲਬ ਇਹ ਈਸ਼ ਨੂੰ ਚੱਕੀਏ ਤਾਂ ਸਹੀ ਸਿਰਫ ਮੈਂ ਹੀ ਚੱਕੀ ਜਾਨਾ ਉਹ ਕਹਿੰਦੇ ਅੱਛਾ ਉਹ ਕਹਿੰਦੇ ਕਿ ਅਸੀਂ ਆਪਣੀਆਂ ਸੀਟਾਂ ਤੇ ਜਾ ਕੇ ਬੈਠਦੇ ਆਂ ਤੇ 2 ਮਿੰਟ ਬਾਅਦ ਤੁਸੀਂ ਆਪਣੀ ਸੀਟ ਤੇ ਆ ਕੇ ਬਹਿ ਜਾਓ ਤੇ ਅਸੀਂ ਇਕੱਠੇ ਇਹ ਮਸਲੇ ਨੂੰ ਚੱਕਦੇ ਆਂ ਤੇ ਮੈਂ ਆਪਣੀ ਸੀਟ ਤੇ ਜਾ ਕੇ ਬੈਠ ਕੇ 2 ਮਿੰਟਾਂ ਤੋਂ ਬਾਅਦ ਪਰ ਜਦੋਂ ਮੈਂ ਬੈਠਿਆ ਮੈਂ ਦੇਖਿਆ ਸੁਖਬੀਰ ਸਿੰਘ ਜੀ ਤੇ ਬੀਬੀ ਹਰਸਿਮਰਤ ਕੋਲ ਸਪੀਕਰ ਤੇ ਵੱਲ ਜਾ ਰਹੇ ਐ ਤੇ ਉਹਦੇ ਦਫ਼ਤਰ ਦੇ ਵਿੱਚ ਘੁੱਸ ਗਏ ਨਾਲ ਮੇਰੇ ਬੈਠੇ ਸੀਗੇ ਫਤਿਹਗੜ ਸਾਹਿਬ ਦੇ ਐਮਪੀ ਸਾਹਿਬ ਸਰ ਅਮਰਸੇਤ ਮੈਂ ਉਹਨਾਂ ਨੂੰ ਪੁੱਛਿਆ ਕਿ ਇਹ ਨਵੀਂ ਪਾਰਲੀਮੈਂਟ ਹੈ ਮੈਨੂੰ ਕਿੰਨਾ ਚਿਰ ਹੋ ਗਿਆ ਮੈਂ ਪਾਰਲੀਮੈਂਟ ਨਹੀਂ ਆਇਆ ਤੇ ਸਪੀਕਰ ਦੇ ਕਮਲੇਟਰੋ ਬਾਹਰ ਜਾਣ ਦਾ ਵੀ ਰਸਤਾ ਸਰ ਅਮਰਸੇਤ ਕਹਿੰਦੇ ਹਾਂ ਬਾਹਰ ਜਾਣ ਦਾ ਤਾਂ ਰਸਤਾ ਹੁੰਦਾ ਹੀ ਹੈ ਸੋ ਕਹਿੰਦਾ ਮਤਲਬ ਇਹ ਹੈ ਕਿ ਸਰਦਾਰ ਸੁਖਬੀਰ ਸਿੰਘ ਤੇ ਬੀਬੀ ਹਰਸਿਮਰਤ ਕੌਰ ਬਗੈਰ ਇਹ ਸਵਾਲ ਉਠਾਉਣ ਦੇ ਕਿ ਸਿੱਖਾਂ ਦੇ ਕਤਲ ਹੋਏ ਹੈ ਇਹ ਤਾਂ ਬਾਤ ਚੱਲੇਗੀ ਹੁਣ ਕਹਿਣ ਦਾ ਭਾਵੇਂ ਹੈ ਕਿ ਜਿੱਥੇ ਬੋਲਣਾ ਸੀਗਾ ਉੱਥੇ ਤਾਂ ਕਾਂਗਰਸ ਬੋਲੀ ਦੀ ਕਹਿੰਦੀ ਇਹ ਤਾਂ ਨੈਸ਼ਨਲ ਇਸ਼ੂ ਹੈ ਸਾਡੀ ਕੌਮ ਦਾ ਇਸ਼ੂ ਹੈ ਕੌਮ ਦੀ ਪਾਲਿਸੀ ਹੈ ਕਿ ਅਸੀਂ ਅਜਿਹੇ ਕਿ ਸਿੱਖ ਜਿਹੜੇ ਜ਼ਾਤੀ ਦੀ ਗੱਲ ਕਰਦੇ ਉਹਨਾਂ ਨੂੰ ਮਰਵਾ ਦੇਣਾ ਤਾਂ ਫੇਰ ਮੇਰੇ ਕਹਿਣ ਦਾ ਮਤਲਬ ਹੈ ਕਿ ਅਸੀਂ ਸਿੱਖ ਫੇਰ ਕੱਲ੍ਹ ਹੀ ਰਹੇਗੇ ਕਿ ਜੇ ਇੱਕ ਨੈਸ਼ਨਲ ਪਾਲਿਸੀ ਬਣਦੀ ਹੈ ਸਿੱਖਾਂ ਨੂੰ ਮਾਰਨ ਦੀ ਤੇ ਫਿਰ ਤਾਂ ਅਸੀਂ ਕੱਲ੍ਹ ਹੀ ਹੈ ਸੋ ਇਸ ਤਰ੍ਹਾਂ ਦੀ ਚੀਜ਼ ਬੀਤੀ ਤੇ ਅੱਜ ਜੋ ਸਰਦਾਰ ਬਲਕਾਰ ਸਿੰਘ ਨੇ ਕਾਂਗਰਸ ਨੂੰ ਅਮਦਾਨਤ ਦੇ ਦੀ ਗੱਲ ਕੀਤੀ ਹੈ ਮੇਰਾ ਦਿਲ ਵੀ ਕੱਚਾ ਹੋ ਗਿਆ ਮੇਰਾ ਮਨ ਵੀ ਗੇੜੇ ਕੰਢੀ ਜਾਂਦਾ ਹੈ ਤੇ ਮੈਂ ਆਪਣੇ ਆਪ ਨੂੰ ਸਮਝਾ ਨਹੀਂ ਸਕਦਾ ਕਿ ਇੱਡੇ ਤਖੜੇ ਸਿੱਖ ਜਿਨ੍ਹਾਂ ਨੇ ਆਪ ਜ਼ੁਲਮ ਦਾ ਸਾਹਮਣਾ ਕੀਤਾ ਹੋਵੇ ਤੇ ਆਪਣੇ ਕਾਤਲਾਂ ਦੀ ਤਾਰੀਫ਼ ਕਰਨ ਤਾਰੀਫ਼ ਕਰਕੇ ਉਹਨਾਂ ਨੂੰ ਵੋਟਾਂ ਕੌਣ ਤੇ ਇਹੋ ਜਿਹੇ ਅਮੀਦਵਾਰਾਂ ਨੂੰ ਪਾਰਲੀਮੈਂਟ ਦੇ ਵਿੱਚ ਭੇਜਣ ਜਿੱਥੇ ਸਾਡੀ ਤਕਦੀਰ ਦਾ ਫੈਸਲਾ ਹੋਣਾ ਹੈ ਸੋ ਮੇਰਾ ਮਨ ਅੱਜ ਕਾਫੀ ਖਰਾਬ ਹੋਇਆ ਹੋਇਆ ਥੋੜਾ ਬੰਦ ਰਿਹਾ ਹੋਇਆ ਮੈਨੂੰ ਸੋਚਣਾ ਚਾਹੀਦਾ ਸੀ ਕਿ ਮੈਂ ਇਹੋ ਜਿਹਾ ਪ੍ਰੈਸ ਦੇ ਅੱਗੇ ਬੋਲਾਂ ਕਿ ਨਾ ਬੋਲਾਂ ਪਰ ਜਿਹੜੀ ਮੇਰੀ ਜ਼ਮੀਰ ਹੈ ਉਹਨੇ ਕਿਹਾ ਕਿ ਤੈਨੂੰ ਬੋਲਣਾ ਪਊਗਾ ਜੇ ਤੂੰ ਪਾਰਲੀਮੈਂਟ ਦੇ ਵਿੱਚ ਬੋਲੇਂਗਾ ਤੇ ਅੱਜ ਸਰ ਬਲਖੌਰ ਸਿੰਘ ਮੋਸੇਵਾਲ ਸਾਹਿਬ ਦੇ ਪਿਤਾ ਕਾਂਗਰਸ ਦੀ ਅਮਦ ਆਦ ਕਰਦੇ ਹੈ ਜਿਸ ਨੇ ਸਾਡੀ ਨਸਲ ਫੁਲਸ਼ ਕੀਤੀ ਹੈ ਜਿਸ ਨੇ ਸਾਡੀ ਵੈਂਟਨਿਜ਼ਮ ਕੀਤੀ ਹੈ ਜਿਸ ਨੇ ਸਾਡੀ ਮੈਂਬਰਸਾਈਡ ਕੀਤੀ ਹੈ ਜਿਸ ਨੇ ਸਾਡੀ ਰਿਲੀਜੀਅਸ ਸਾਈਡ ਕੀਤੀ ਹੈ ਉਸ ਦੇ ਹੱਕ ਦੇ ਵਿੱਚ ਬੋਲਣਾ ਮੈਂ ਸਮਝਦਾ ਹੈ ਕਿ ਮੇਰੀ ਕੌਮ ਸਿੱਖ ਨੂੰ ਅੱਜ ਸ਼ਰਮ ਦਾ ਦਿਨ ਸੈਣਾ ਪੈ ਰਿਹਾ ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਹੋਣ ਅੱਗੇ ਨਹੀਂ ਆਉਂਦਾ